ਸਾਡੀ ਕੁੜੀ ਯੂਪੀ ਚ ਲੈ ਗਿਆ ਸੀ, ਉਹਨੂੰ ਲੈ ਕੇ ਆਏ ਆ ਇਹਨਾਂ ਦਾ ਸੀ ਸਾਹਿਬ।
ਕਿੰਨੀ ਦੇਰ ਪਹਿਲਾਂ ਲੈ ਗਿਆ ਸੀਗਾ?
ਤਿੰਨ ਮਹੀਨੇ ਪਹਿਲਾਂ।
ਤਿੰਨ ਮਹੀਨੇ ਪਹਿਲਾਂ ਲੈ ਗਿਆ ਸੀਗਾ।
ਹਾਂਜੀ।
ਤੇ ਤੁਸੀਂ ਕੰਪਲੇਂਟ ਵਗੈਰਾ ਦਿੱਤੀ ਸੀਗੀ?
ਹਾਂਜੀ।
ਨਾਬਾਲਿਗ ਲੜਕੀ ਨੂੰ ਅਗਵਾ ਕਰਕੇ ਬਹਿਰਾਈਚ ਲੈ ਗਿਆ ਸੀਗਾ। ਪ੍ਰਵਾਸੀਆਂ ਨੂੰ ਲੈ ਕੇ ਕਾਫੀ ਜਿਹੜੀ ਅ, ਗੱਲਾਂ ਇਸ ਟਾਈਮ ਪੰਜਾਬ ਦੇ ਵਿੱਚ ਹੋ ਰਹੀਆਂ ਨੇ। ਤਾਂ ਇਹ ਜਿਹੜਾ ਕੇਸ ਸੀਗਾ ਨਾਬਾਲਿਗ ਲੜਕੀ ਨੂੰ ਅਗਵਾ ਕਰਨ ਦਾ, ਇਹ ਕਦੋਂ ਤੁਹਾਡੇ ਕੋਲ ਆਂਦਾ ਔਰ ਕਿੰਨੀ ਦੇਰ ਇਸ ਨੂੰ ਹੱਲ ਕਰਨ ਦੇ ਵਿੱਚ ਸਮਾਂ ਲੱਗਿਆ ਹੈਗਾ?
ਇੱਕ ਵਿਜੇ ਰਾਮ ਦਾ ਲੜਕਾ ਜਿਹੜਾ ਉਸ ਲੜਕੀ ਨੂੰ ਲੈ ਕੇ ਗਿਆ। ਫਿਰ ਵਿਜੇ ਦੇ ਐਡਰੈਸ ਬਾਰੇ ਪਤਾ ਕੀਤਾ ਗਿਆ, ਐਡਰੈਸ ਜੋ ਉਹਦਾ ਯੂਪੀ ਬਹਿਰੀਚ ਜ਼ਿਲ੍ਹੇ ਦਾ ਆ ਰਿਹਾ ਸੀਗਾ। ਉਹ ਸਾਰੀ ਟੈਕਨੀਕਲ ਤਰੀਕੇ ਦੇ ਨਾਲ ਤਫਤੀਸ਼ ਕਰਨ ਤੋਂ ਬਾਅਦ ਸਾਰਾ ਜਦੋਂ ਪੱਕਾ ਪਤਾ ਲੱਗ ਗਿਆ ਵੀ ਵਿਜੇ ਨਾਮ ਦਾ ਲੜਕਾ ਹੀ ਲੜਕੀ ਨੂੰ ਲੈ ਕੇ ਗਿਆ, ਫਿਰ ਉਹਨੂੰ ਕੇਸ ਦੇ ਵਿੱਚ ਨਾਮਜ਼ਦ ਕਰਕੇ ਉੱਥੇ ਦੀ ਲੋਕਲ ਪੁਲਿਸ ਦੇ ਨਾਲ ਤਾਲਮੇਲ ਕਰਕੇ ਇੱਥੋਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਦੀ ਆਗਿਆ ਲੈ ਕੇ ਪੁਲਿਸ ਪਾਰਟੀ ਉੱਥੇ ਭੇਜੀ ਗਈ, ਜਿਹਦਾ ਹੈਡਡ ਏਐਸਆਈ ਗੁਰਜੀਤ ਸਿੰਘ ਦੀ ਅਗਵਾਈ ਹੇਠ ਪੁਲਿਸ ਪਾਰਟੀ ਉੱਥੇ ਗਈ। ਉੱਥੇ ਜਾ ਕੇ ਲੋਕਲ ਪੁਲਿਸ ਦੇ ਨਾਲ ਫਿਰ ਤਾਲਮੇਲ ਕਰਕੇ ਰੇਡ ਕੀਤਾ ਗਿਆ। ਰੇਡ ਕਰਨ ਤੋਂ ਬਾਅਦ ਉੱਥੇ ਦੋਸ਼ੀ ਵਿਜੇ ਕੁਮਾਰ ਦੇ ਘਰੋਂ ਲੜਕੀ ਨੂੰ ਬਰਾਮਦ ਕੀਤਾ ਗਿਆ ਤੇ ਦੋਸ਼ੀ ਨੂੰ ਅਰੈਸਟ ਕੀਤਾ ਗਿਆ। ਅਰੈਸਟ ਕਰਕੇ ਫਿਰ ਉਹਨੂੰ ਇੱਥੇ ਪੰਜਾਬ ਲਿਆਂਦਾ ਗਿਆ। ਲੜਕੀ ਨੂੰ ਫਿਰ ਆਪਣੀ ਤਫਤੀਸ਼ ਮੁਕੰਮਲ ਕਰਨ ਤੋਂ ਬਾਅਦ ਉਹਦੇ ਘਰਦਿਆਂ ਦੇ ਹਵਾਲੇ ਕੀਤਾ ਗਿਆ ਤੇ ਲੜਕੇ ਨੂੰ ਜੇਲ੍ਹ ਭੇਜਿਆ ਗਿਆ।
ਮੋਡਸ ਆਪਰੈਂਡੀ ਕੀ ਰਹਿੰਦੀ ਹੈ ਇਹਨਾਂ ਦੀ? ਕਿਉਂਕਿ ਅ, ਲੜਕੇ ਦੀ ਉਮਰ ਜਿਵੇਂ ਤੁਸੀਂ ਦੱਸਿਆ ਛੱਬੀ ਸਤਾਈ ਸਾਲ ਦੀ ਉਮਰ ਹੈ, ਲੜਕੀ ਨਾਬਾਲਿਗ ਹੈ, ਕਿਸ ਤਰ੍ਹਾਂ ਲੜਕੇ ਨੂੰ ਅ, ਬਹਿਲਾਉਂਦੇ ਫੁਸਲਾਉਂਦੇ ਨੇ?
ਬੱਚੇ ਦੀ ਉਮਰ ਸੋਲਾਂ ਸਤਾਰਾਂ ਸਾਲ ਹੁੰਦੀ, ਉਹ ਨਾਬਾਲਗ ਹੁੰਦਾ, ਉਹਦੀ ਸੋਚ ਡਿਵੈਲਪ ਨਹੀਂ ਹੁੰਦੀ, ਉਹ ਕਿਸੇ ਦੀਆਂ ਗੱਲਾਂ ਦੇ ਵਿੱਚ ਜਲਦੀ ਆ ਜਾਂਦਾ। ਇਸ ਕੇਸ ਦੇ ਵਿੱਚ ਵੀ ਉਹ ਲੜਕੇ ਨੇ ਕਿਤੇ ਉਹਨੂੰ ਗੱਲਬਾਤ ਕਰਕੇ ਆਪਣੀਆਂ ਗੱਲਾਂ ਦੇ ਵਿੱਚ ਆਪਣੇ ਜਾਲ 'ਚ ਫਸਾ ਲਿਆ, ਉਹ ਪਿਆਰ ਦੇ ਜਾਲ 'ਚ ਫਸਾ ਕੇ ਉਹਨੂੰ ਲੈ ਗਿਆ ਉਹ। ਤੇ ਲਿਜਾਣ ਤੋਂ ਬਾਅਦ ਫਿਰ ਉਹ ਸ਼ਾਇਦ ਵਿਆਹ ਵੂ ਕਰਾਉਣ ਦਾ ਉਹਨਾਂ ਦਾ ਹੋਊਗਾ ਮਕਸਦ, ਪਰ ਲੜਕੀ ਨਾਬਾਲਗ ਹੋਣ ਕਰਕੇ ਇਦਾਂ ਦੀ ਕੋਈ ਗੱਲ ਨਹੀਂ ਹੋ ਸਕਦੀ ਸੀ। ਦੋ ਤਿੰਨ ਮਹੀਨੇ, ਢਾਈ ਕੁ ਮਹੀਨੇ ਤੋਂ ਲੜਕੀ ਗਾਇਬ ਸੀਗੀ ਇੱਥੋਂ ਜਦੋਂ ਗਈ ਆ ਉਹ, ਤੇ ਉਸ ਤੋਂ ਪਹਿਲਾਂ ਵੀ ਦੋ ਕੁ ਮਹੀਨੇ ਪਹਿਲਾਂ ਤੋਂ ਉਹਨਾਂ ਦੀ ਆਪਸ 'ਚ ਗੱਲਬਾਤ ਸ਼ੋਅ ਹੋਈ ਆ ਕਾਲ ਡਿਟੇਲਾਂ।
ਆਪਣੇ ਐਸਐਚਓ ਵਰਗੇ ਕ੍ਰਾਂਤੀਕਾਰ ਹੋਣ ਤਾਂ ਪੂਰੇ ਪੰਜਾਬ ਦੇ ਵਿੱਚ ਅ, ਪ੍ਰਵਾਸੀ ਸਾਡੀਆਂ ਧੀਆਂ ਬੇਟੀਆਂ ਨੂੰ ਕੋਈ ਹੱਥ ਨਹੀਂ ਪਾਊਗਾ।
ਬੀਤੇ ਦਿਨ ਜਲੰਧਰ ਦੇ ਥਾਣਾ ਇੱਕ ਦੇ ਇਲਾਕੇ ਦੇ ਵਿੱਚ ਇੰਦਰਾ ਕਲੋਨੀ ਚੋਂ ਇੱਕ ਵਿਅਕਤੀ ਜਿਹੜਾ ਹੈ ਉਹ ਨਾਬਾਲਿਗ ਲੜਕੀ ਨੂੰ ਅਗਵਾ ਕਰਕੇ ਬਹਿਰਾਈਚ ਲੈ ਗਿਆ ਸੀਗਾ। ਤਾਂ ਜਿਸ ਤੋਂ ਬਾਅਦ ਪੁਲਿਸ ਨੇ ਜਦੋਂ ਉਹਨੂੰ ਲੱਭਿਆ ਤਾਂ ਉਸ ਤੋਂ ਬਾਅਦ ਮੌਕੇ ਤੇ ਰੇਡ ਕਰਕੇ ਲੜਕੀ ਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ ਔਰ ਲੜਕੇ ਦੇ ਉੱਤੇ ਜਿਹੜਾ ਹੈ ਉਹ ਪਰਚਾ ਦਰਜ ਕਰਕੇ ਉਸ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਹੈਗਾ। ਤਾਂ ਇਸ ਤੋਂ ਬਾਅਦ ਪੁਲਿਸ ਦੀ ਕਾਰਵਾਈ ਨੂੰ ਦੇਖ ਕੇ ਲੋਕਾਂ 'ਚ ਵੀ ਖੁਸ਼ੀ ਦੀ ਗੱਲ ਸੀ। ਫਿਰ ਉਹਨਾਂ ਵੱਲੋਂ ਪੁਲਿਸ ਦੇ ਵੀ ਇੱਥੇ ਥਾਣੇ ਪਹੁੰਚ ਕੇ ਪੁਲਿਸ ਦਾ ਵੀ ਜਿਹੜਾ ਹੈ ਸਨਮਾਨ ਕੀਤਾ ਹੈਗਾ ਅਤੇ ਜਿਹੜੇ ਅਧਿਕਾਰੀ ਉੱਥੇ ਗਏ ਸੀ ਉਹਨਾਂ ਨੂੰ ਵੀ ਜਿਹੜਾ ਹੈ ਉਹਨਾਂ ਨੇ ਸਨਮਾਨ ਕੀਤਾ ਔਰ ਇੱਕ ਮੋਟੀਵੇਟ ਕੀਤਾ ਹੈਗਾ, ਕਿਉਂਕਿ ਪੁਲਿਸ ਜਦੋਂ ਕੰਮ ਕਰਦੀ ਹੈ ਉਹਨਾਂ ਨੂੰ ਇੱਕ ਮੋਟੀਵੇਸ਼ਨ ਦੀ ਲੋੜ ਹੁੰਦੀ ਹੈ, ਲੋਕਾਂ ਦੇ ਸਹਿਯੋਗ ਦੀ ਲੋੜ ਹੁੰਦੀ ਹੈ। ਉਹ ਵੀ ਚਾਹੁੰਦੇ ਨੇ ਕਿ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਲੋਕੀ ਉਸ ਨੂੰ ਸਰਾਹਣ, ਕਿਉਂਕਿ ਜਦੋਂ ਪੁਲਿਸ ਦੀ ਕੋਈ ਗਲਤੀ ਹੁੰਦੀ ਹੈ ਲੋਕ ਤਾਂ ਜ਼ਰੂਰ ਉਹਨਾਂ ਨੂੰ ਭੰਨਦੇ ਨੇ, ਪਰ ਲੇਕਿਨ ਜਿਹੜਾ ਚੰਗੇ ਕੰਮ ਤੇ ਵੀ ਮੋਟੀਵੇਸ਼ਨ ਜਿਹੜੀ ਹੈ ਪੁਲਿਸ ਨੂੰ ਦੇਣੀ ਬਹੁਤ ਜ਼ਰੂਰੀ ਹੁੰਦੀ ਹੈ। ਤਾਂ ਇਸ ਨੂੰ ਲੈ ਕੇ ਹੁਣ ਅਸੀਂ ਥਾਣਾ ਇੱਕ ਦੇ ਮੁਖੀ ਨਾਲ ਗੱਲਬਾਤ ਕਰਾਂਗੇ ਵੀ ਕੇਸ ਕੀ ਸੀਗਾ, ਕਦੋਂ ਇਸ ਦੀ ਸ਼ੁਰੂਆਤ ਹੋਈ, ਕਿਉਂਕਿ ਪ੍ਰਵਾਸੀਆਂ ਨੂੰ ਲੈ ਕੇ ਕਾਫੀ ਜਿਹੜੀ ਗੱਲਾਂ ਇਸ ਟਾਈਮ ਪੰਜਾਬ ਦੇ ਵਿੱਚ ਹੋ ਰਹੀਆਂ ਨੇ, ਤਾਂ ਇਹ ਕੇਸ ਦੀ ਨੀਂਹ ਕੀ ਸੀਗੀ ਔਰ ਕਿਸ ਤਰ੍ਹਾਂ ਜਿਹੜਾ ਇਸ ਕੇਸ ਨੂੰ ਹੱਲ ਜਿਹੜਾ ਹੈ ਪੁਲਿਸ ਵੱਲੋਂ ਕੁਝ ਹੀ ਦਿਨਾਂ ਦੇ ਵਿੱਚ ਕਰ ਦਿੱਤਾ ਗਿਆ ਹੈਗਾ। ਤਾਂ ਰਕੇਸ਼ ਜੀ ਸਾਡੇ ਨਾਲ ਮੌਜੂਦ ਨੇ, ਥਾਣਾ ਮੁਖੀ। ਸਰ, ਇਹ ਜਿਹੜਾ ਕੇਸ ਸੀਗਾ ਨਾਬਾਲਿਗ ਲੜਕੀ ਨੂੰ ਅਗਵਾ ਕਰਨ ਦਾ, ਕਦੋਂ ਤੁਹਾਡੇ ਕੋਲ ਆਂਦਾ ਔਰ ਕਿੰਨੀ ਦੇਰ ਇਸ ਨੂੰ ਹੱਲ ਕਰਨ ਦੇ ਵਿੱਚ ਸਮਾਂ ਲੱਗਿਆ ਹੈਗਾ?
ਇਹ ਮਿਤੀ ਅਠਾਰਾਂ ਛੇ ਪੱਚੀ ਨੂੰ ਇੱਕ ਲੜਕੀ ਜਿਹੜੀ ਗੁੰਮ ਹੋਈ ਸੀ ਘਰੋਂ, ਅਹ ਵੇਰਕੇ ਮਿਲਕ ਪਲਾਂਟ ਦੀ ਬੈਕ ਸਾਈਡ ਤੇ ਮਹੱਲਾ ਪੈਂਦਾ ਇੱਕ, ਉਹਦੇ ਘਰਦਿਆਂ ਨੇ ਸਾਨੂੰ ਕੰਪਲੇਂਟ ਕੀਤੀ ਵੀ ਲੜਕੀ ਸਾਡੀ ਇੱਦਾਂ ਦਾ ਗੁੰਮ ਹੋ ਗਈ ਆ। ਉਹਨਾਂ ਦੀ ਕੰਪਲੇਂਟ ਤੇ ਤੁਰੰਤ ਐਕਸ਼ਨ ਕਰਦਿਆਂ ਐਫ ਆਈ ਆਰ ਰਜਿਸਟਰ ਕੀਤੀ ਗਈ ਅਨਨੋਨ ਬੰਦਿਆਂ ਦੇ ਖਿਲਾਫ। ਅਨਨੋਨ ਬੰਦਿਆਂ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਟੈਕਨੀਕਲ ਤਰੀਕੇ ਨਾਲ ਇਹਦੀ ਇਨਵੈਸਟੀਗੇਸ਼ਨ ਕੀਤੀ ਗਈ ਕੇਸ ਦੀ। ਲੜਕੀ ਦਾ ਫੋਨ ਨੰਬਰ ਲੈ ਕੇ ਉਹਦੀ ਸੀ ਡੀ ਆਰ ਕਢਵਾ ਕੇ ਸਾਰਾ ਥੋਰਲੀ ਚੈੱਕ ਕੀਤਾ ਗਿਆ। ਤਫਤੀਸ਼ ਕਰਨ ਤੋਂ ਬਾਅਦ ਪਤਾ ਲੱਗਾ ਵੀ ਇੱਕ ਵਿਜੇ ਰਾਮ ਦਾ ਲੜਕਾ ਜਿਹੜਾ ਉਸ ਲੜਕੀ ਨੂੰ ਲੈ ਕੇ ਗਿਆ। ਫਿਰ ਵਿਜੇ ਦੇ ਐਡਰੈਸ ਬਾਰੇ ਪਤਾ ਕੀਤਾ ਗਿਆ, ਐਡਰੈਸ ਜੋ ਉਹਦਾ ਯੂਪੀ ਬਹਿਰੀਚ ਜ਼ਿਲ੍ਹੇ ਦਾ ਆ ਰਿਹਾ ਸੀਗਾ। ਤੋ ਸਾਰੀ ਟੈਕਨੀਕਲ ਤਰੀਕੇ ਦੇ ਨਾਲ ਤਫਤੀਸ਼ ਕਰਨ ਤੋਂ ਬਾਅਦ ਸਾਰਾ ਜਦੋਂ ਪੱਕਾ ਪਤਾ ਲੱਗ ਗਿਆ ਵੀ ਵਿਜੇ ਨਾਮ ਦਾ ਲੜਕਾ ਹੀ ਲੜਕੀ ਨੂੰ ਲੈ ਕੇ ਗਿਆ, ਫਿਰ ਉਹਨੂੰ ਕੇਸ ਦੇ ਵਿੱਚ ਨਾਮਜ਼ਦ ਕਰਕੇ ਉੱਥੇ ਦੀ ਲੋਕਲ ਪੁਲਿਸ ਦੇ ਨਾਲ ਤਾਲਮੇਲ ਕਰਕੇ ਇੱਥੋਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਦੀ ਆਗਿਆ ਲੈ ਕੇ ਪੁਲਿਸ ਪਾਰਟੀ ਉੱਥੇ ਭੇਜੀ ਗਈ, ਜਿਹਦਾ ਹੈਡਡ ਏਐਸਆਈ ਗੁਰਜੀਤ ਸਿੰਘ ਦੀ ਅਗਵਾਈ ਹੇਠ ਪੁਲਿਸ ਪਾਰਟੀ ਉੱਥੇ ਗਈ। ਉੱਥੇ ਜਾ ਕੇ ਲੋਕਲ ਪੁਲਿਸ ਦੇ ਨਾਲ ਫਿਰ ਤਾਲਮੇਲ ਕਰਕੇ ਰੇਡ ਕੀਤਾ ਗਿਆ। ਰੇਡ ਕਰਨ ਤੋਂ ਬਾਅਦ ਉੱਥੇ ਦੋਸ਼ੀ ਵਿਜੇ ਕੁਮਾਰ ਦੇ ਘਰੋਂ ਲੜਕੀ ਨੂੰ ਬਰਾਮਦ ਕੀਤਾ ਗਿਆ ਤੇ ਦੋਸ਼ੀ ਨੂੰ ਅਰੈਸਟ ਕੀਤਾ ਗਿਆ। ਅਰੈਸਟ ਕਰਕੇ ਫਿਰ ਉਹਨੂੰ ਇੱਥੇ ਪੰਜਾਬ ਲਿਆਂਦਾ ਗਿਆ। ਲੜਕੀ ਨੂੰ ਫਿਰ ਆਪਣੀ ਤਫਤੀਸ਼ ਮੁਕੰਮਲ ਕਰਨ ਤੋਂ ਬਾਅਦ ਉਹਦੇ ਘਰਦਿਆਂ ਦੇ ਹਵਾਲੇ ਕੀਤਾ ਗਿਆ ਤੇ ਲੜਕੇ ਨੂੰ ਜੇਲ੍ਹ ਭੇਜਿਆ ਗਿਆ, ਜੋ ਹੁਣ ਕੇਂਦਰੀ ਜੇਲ੍ਹ ਕਪੂਰਥਲੇ ਬੰਦ ਆ ਉਹ।
ਰਕੇਸ਼ ਜੀ, ਗੱਲ ਕਰੀਏ ਜਿਹੜਾ ਤੁਹਾਡਾ ਇਲਾਕਾ ਹੈ ਜੀ, ਕਾਫੀ ਪ੍ਰਵਾਸੀ ਰਹਿੰਦੇ ਨੇ ਤੇ ਇਹੋ ਜਿਹੇ ਕੇਸ ਰੋਜ਼ਾਨਾ ਕਈ ਆਉਂਦੇ ਨੇ, ਮੋਡਸ ਆਪਰੈਂਡੀ ਕੀ ਰਹਿੰਦੀ ਹੈ ਇਹਨਾਂ ਦੀ? ਕਿਉਂਕਿ ਲੜਕੇ ਦੀ ਉਮਰ ਜਿਵੇਂ ਤੁਸੀਂ ਦੱਸਿਆ ਛੱਬੀ ਸਤਾਈ ਸਾਲ ਦੀ ਉਮਰ ਹੈ, ਲੜਕੀ ਨਾਬਾਲਿਗ ਹੈ, ਕਿਸ ਤਰ੍ਹਾਂ ਲੜਕਿਆਂ ਨੂੰ ਬਹਿਲਾਉਂਦੇ ਫੁਸਲਾਉਂਦੇ ਨੇ ਔਰ ਉੱਥੇ ਸਿਰਫ ਵਾਕਈ ਕੀ ਕੋਈ ਕਹਿ ਸਕਦੇ ਆਪਾਂ ਹਿਊਮਨ ਨੈਕਸਸ ਤਾਂ ਨਹੀਂ ਚੱਲ ਰਿਹਾ ਕੋਈ ਇਹੋ ਜਿਹਾ?
ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਕੋਈ ਸਾਹਮਣੇ ਆਈ। ਇਹ ਤਾਂ ਜਦੋਂ ਬੱਚੇ ਦੀ ਉਮਰ ਸੋਲਾਂ ਸਤਾਰਾਂ ਸਾਲ ਹੁੰਦੀ, ਉਹ ਨਾਬਾਲਗ ਹੁੰਦਾ, ਉਹਦੀ ਸੋਚ ਡਿਵੈਲਪ ਨਹੀਂ ਹੁੰਦੀ, ਉਹ ਕਿਸੇ ਦੀਆਂ ਗੱਲਾਂ ਦੇ ਵਿੱਚ ਜਲਦੀ ਆ ਜਾਂਦਾ। ਇਸ ਕੇਸ ਦੇ ਵਿੱਚ ਵੀ ਉਹ ਲੜਕੇ ਨੇ ਕਿਤੇ ਉਹਨੂੰ ਗੱਲਬਾਤ ਕਰਕੇ ਆਪਣੀਆਂ ਗੱਲਾਂ ਦੇ ਵਿੱਚ ਆਪਣੇ ਜਾਲ 'ਚ ਫਸਾ ਲਿਆ, ਉਹ ਪਿਆਰ ਦੇ ਜਾਲ 'ਚ ਫਸਾ ਕੇ ਉਹਨੂੰ ਲੈ ਗਿਆ ਉਹ। ਤੇ ਲਿਜਾਣ ਤੋਂ ਬਾਅਦ ਫਿਰ ਉਹ ਸ਼ਾਇਦ ਵਿਆਹ ਵੂ ਕਰਾਉਣ ਦਾ ਉਹਨਾਂ ਦਾ ਹੋਊਗਾ ਮਕਸਦ, ਪਰ ਲੜਕੀ ਨਾਬਾਲਗ ਹੋਣ ਕਰਕੇ ਇੱਦਾਂ ਦੀ ਕੋਈ ਗੱਲ ਨਹੀਂ ਹੋ ਸਕਦੀ ਸੀ ਤੇ ਉਸ ਨੂੰ ਫਿਰ ਗ੍ਰਿਫਤਾਰ ਕੀਤਾ ਗਿਆ ਉੱਥੋਂ।
ਕਈ ਵਾਰ ਲੱਗਦਾ ਹੈ ਕਿ ਇਹੋ ਜਿਹਾ ਵਿਆਹ ਦਾ ਝਾਂਸਾ ਜਿਵੇਂ ਤੁਸੀਂ ਕਿਹਾ ਹੋ ਸਕਦਾ ਦਿੱਤਾ ਹੋਵੇ, ਪਰ ਵਿਆਹ ਦਾ ਝਾਂਸਾ ਦੇ ਕੇ ਕਈ ਵਾਰ ਅੱਗੇ ਹੋਰ ਨੈਕਸਸ 'ਚ ਲੜਕੀਆਂ ਨੂੰ ਫਸਾ ਲਿੱਤਾ ਜਾਂਦਾ।
ਹੋ ਸਕਦਾ ਇੱਦਾਂ ਵੀ ਹੋ ਸਕਦਾ, ਪਰ ਇਸ ਕੇਸ ਦੇ ਵਿੱਚ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਤਾਂ ਉਹ ਲੜਕੀ ਨੂੰ ਵਰਗਲਾ ਕੇ ਲੈ ਗਿਆ ਸੀ ਆਪਣੇ ਪਿਆਰ ਦੇ ਜਾਲ 'ਚ ਫਸਾ ਕੇ।
ਪਿਛਲੇ ਕਿੰਨੇ ਕੁ ਸਮੇਂ ਤੋਂ ਇਹਨਾਂ ਦੇ ਆਪਸ 'ਚ ਗੱਲ ਹੋਈ ਸੀ, ਕੋਈ ਗੱਲਬਾਤ ਹੋਈ ਇਸ ਬਾਰੇ ਦੱਸਿਆ?
ਇਹ ਆਪਣਾ ਦੋ ਤਿੰਨ ਮਹੀਨੇ, ਢਾਈ ਕੁ ਮਹੀਨੇ ਤੋਂ ਲੜਕੀ ਗਾਇਬ ਸੀਗੀ ਇੱਥੋਂ ਜਦੋਂ ਗਈ ਆ ਉਹ, ਤੇ ਉਸ ਤੋਂ ਪਹਿਲਾਂ ਵੀ ਦੋ ਕੁ ਮਹੀਨੇ ਪਹਿਲਾਂ ਤੋਂ ਉਹਨਾਂ ਦੀ ਆਪਸ 'ਚ ਗੱਲਬਾਤ ਸ਼ੋਅ ਹੋਈ ਆ ਕਾਲ ਡਿਟੇਲਾਂ ਤੋਂ।
ਤਾਂ ਜਿਸ ਤਰ੍ਹਾਂ ਅਹ, ਤੁਸੀਂ ਕਾਰਵਾਈ ਤੁਹਾਡੀ ਪੁਲਿਸ ਵੱਲੋਂ ਕੀਤੀ ਗਈ, ਲੜਕੀ ਨੂੰ ਘਰ ਦੇ ਹਵਾਲੇ ਕੀਤਾ ਗਿਆ, ਤੇ ਗੱਲ ਕਰੀਏ ਤਾਂ ਜਿਹੜਾ ਕੀ ਹੈ ਪਰ ਪਰਿਵਾਰ ਵੱਲੋਂ ਤੁਹਾਡਾ ਵੀ ਸਨਮਾਨ ਕੀਤਾ ਗਿਆ ਕਿ ਭਾਈ ਪੁਲਿਸ ਦੀ ਕਾਰਵਾਈ ਬਹੁਤ ਚੰਗੀ ਰਹੀ। ਅੱਗੇ ਕਦੀ ਇੱਦਾਂ ਦਾ ਮਾਨ ਸਨਮਾਨ ਮਿਲਿਆ ਹੋਵੇ ਤਾਂ ਕਿਹੋ ਜਿਹਾ ਲੱਗਾ? ਪੁਲਿਸ ਤੁਹਾਡੀ ਜਿਹੜੀ ਟੀਮ ਹੈ ਉਹਨੂੰ ਮੋਟੀਵੇਸ਼ਨ ਕਿਹੋ ਜਿਹੀ ਮਿਲੀ?
ਇਹ ਤੁਸੀਂ ਬਹੁਤ ਵਧੀਆ ਗੱਲ ਕੀਤੀ ਆ। ਮੈਂ ਆਪਣੀ ਤੇਤੀ ਸਾਲ ਦੀ ਨੌਕਰੀ ਦੇ ਵਿੱਚ ਕਾਫੀ ਕੰਮ ਕੀਤੇ ਆ, ਪਰ ਅੱਜ ਤੱਕ ਐਪਰੀਸ਼ੀਏਟ ਇੰਨਾ ਕਿਸੇ ਨੇ ਨਹੀਂ ਕੀਤਾ, ਔਰ ਐਪਰੀਸ਼ੀਏਟ ਕੀਤਾ ਵੀ ਗਿਆ ਗਰੀਬ ਲੋਕਾਂ ਵੱਲੋਂ, ਜਿਨ੍ਹਾਂ ਦੀ ਲੜਕੀ ਵਾਪਸ ਲਿਆਂਦੀ ਆ, ਔਰ ਬਹੁਤ ਜ਼ਿਆਦਾ ਖੁਸ਼ ਸੀਗੇ ਉਹ। ਤੇ ਉਹਨਾਂ ਨੇ ਜਦੋਂ ਲੜਕੀ ਆਪਣੇ ਘਰ ਲੈ ਗਈ, ਤੇ ਹੁਣ ਦੋ ਤਿੰਨ ਦਿਨ ਪਹਿਲਾਂ ਦੀ ਇਹ ਗੱਲ ਆ, ਤੇ ਕੱਲ੍ਹ ਉਹ ਆਏ ਸੀ ਸਾਰੇ, ਸਾਰਾ ਮੁਹੱਲਾ ਕਾਫੀ ਚਾਲੀ ਪੰਜਾਹ ਦੇ ਕਰੀਬ ਬੰਦੇ ਜਨਾਨੀਆਂ ਇਕੱਠੇ ਹੋ ਕੇ ਆਏ ਸੀਗੇ, ਜਿਨ੍ਹਾਂ ਨੇ ਗੁਰਜੀਤ ਸਿੰਘ ਏਐਸਆਈ ਤੇ ਮੈਨੂੰ ਇੱਥੇ ਮਿਲੇ ਆ ਕੇ ਮਠਿਆਈ ਦਾ ਡੱਬਾ ਲੈ ਕੇ ਆਏ, ਪੰਜ ਪੰਜ ਸੌ ਦੇ ਨੋਟਾਂ ਦੇ ਉਹ ਹਾਰ ਲੈ ਕੇ ਆਏ ਸੀਗੇ, ਜੋ ਕਿ ਸਾਡੀ ਸਰਵਿਸ ਦੇ ਵਿੱਚ ਪਹਿਲੀ ਵਾਰੀ ਇੰਨਾ ਐਪਰੀਸ਼ੀਏਟ ਕੀਤਾ ਕਿਸੇ ਨੇ। ਚਲੋ ਹਾਰ ਅਸੀਂ ਪਵਾਏ ਗਲ ਦੇ ਵਿੱਚ, ਉਹਨਾਂ ਦਾ ਉਹਨਾਂ ਦਾ ਵੀ ਇੱਜ਼ਤ ਮਾਣ ਅਸੀਂ ਸਵੀਕਾਰ ਕੀਤਾ। ਫਿਰ ਬਾਅਦ ਵਿੱਚ ਪਰ ਅਸੀਂ ਹਾਰ ਜਿਹੜੇ ਪੰਜ ਪੰਜ ਸੌ ਦੇ ਨੋਟਾਂ ਵਾਲੇ ਸੀ ਉਹਨਾਂ ਨੂੰ ਵਾਪਸ ਕਰ ਦਿੱਤੇ, ਕਿਉਂਕਿ ਮੈਨੂੰ ਪਤਾ ਮੈਂ ਇੱਥੇ ਲੱਗਾ, ਗਰੀਬ ਲੋਕ ਹੈਗੇ ਸਾਰੇ, ਉਹ ਕੁਛ ਬੂਟ ਪਾਲਸ਼ਾਂ ਕਰਦੇ ਆ, ਕੁਛ ਲੇਬਰ ਕਲਾਸ ਦੇ, ਸਾਰਾ ਲੇਬਰ ਕਲਾਸ ਤਬਕਾ ਹੈਗਾ ਉਹ, ਤੇ ਇਸ ਕਰਕੇ ਅਸੀਂ ਉਹ ਪੰਜ ਪੰਜ ਸੌ ਵਾਲੇ ਜਿਹੜੇ ਹਾਰ ਸੀ ਉਹਨਾਂ ਨੂੰ ਵਾਪਸ ਕਰ ਦਿੱਤੇ। ਮਠਿਆਈ ਦਾ ਡੱਬਾ ਅਸੀਂ ਖਾਧਾ ਸਾਰਿਆਂ ਨੇ, ਸਾਰੇ ਥਾਣੇ ਨੂੰ ਖਿਲਾਇਆ, ਉਹਨਾਂ ਨੂੰ ਵੀ ਖਵਾਇਆ।
ਮਤਲਬ ਕਾਫੀ ਮੋਟੀਵੇਸ਼ਨ ਤੁਹਾਨੂੰ ਕ- ਕਹਿਣ ਦਾ ਮਤਲਬ ਹੈ ਕਿ ਮਿਲਦੀ ਹੈ, ਕਿਉਂਕਿ ਜਿਹੜੀ ਟੀਮ ਹੈ ਤਾਂ ਉਹਨਾਂ ਨੂੰ ਵੀ ਲੱਗਦਾ ਕਿ ਹਾਂ ਬਈ ਅਸੀਂ ਜੇ ਲੋਕਾਂ ਲਈ ਕੰਮ ਕਰ ਰਹੇ ਹਾਂ, ਲੋਕਾਂ ਨੂੰ ਵੀ ਪਤਾ ਲੱਗਦਾ ਕਿ ਅਸੀਂ ਅਹ, ਬਈ ਪੁਲਿਸ ਸਾਡੇ ਲਈ ਕੰਮ ਕਰ ਰਹੀ ਹੈ।
ਦੇਖੋ ਜੀ, ਇਹ ਤਾਂ ਕੁਦਰਤੀ ਗੱਲ ਆ, ਜਦੋਂ ਤੁਸੀਂ ਕਿਸੇ ਦੇ ਕੀਤੇ ਹੋਏ ਕੰਮ ਨੂੰ ਐਪਰੀਸ਼ੀਏਟ ਕਰੋਗੇ ਤਾਂ ਉਹ ਅੱਗੇ ਤੋਂ ਵੀ ਉਹ ਵਧੀਆ ਕੰਮ ਕਰਨ ਦਾ ਕਰਨ ਦੀ ਕੋਸ਼ਿਸ਼ ਕਰੂਗਾ। ਇਸ ਤਰ੍ਹਾਂ ਹੀ ਸਾਡੇ ਨਾਲ ਆ। ਚਲੋ ਉਹਨਾਂ ਦਾ ਅਸੀਂ ਕੰਮ, ਵੈਸੇ ਤਾਂ ਸਾਡੀ ਡਿਊਟੀ ਸੀਗੀ, ਉਹ ਤਾਂ ਅਸੀਂ ਕਰਨਾ ਹੀ ਕਰਨਾ ਸੀ ਕੰਮ, ਪਰ ਚਲੋ ਉਹ ਉਹਨਾਂ ਦੇ ਨਾਲ ਮਿਲ ਕੇ ਕੰਮ ਕੀਤਾ, ਉਹਨਾਂ ਦੀ ਕੁੜੀ ਬਰਾਮਦ ਹੋ ਗਈ, ਪਰ ਉਹਨਾਂ ਨੇ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ, ਸਾਡੀ ਬਹੁਤ ਸਾਨੂੰ ਖੁਸ਼ੀ ਹੋਈ ਇਸ ਚੀਜ਼ ਦੀ, ਕਿਉਂਕਿ ਅੱਜ ਤੱਕ ਇੱਦਾਂ ਦਾ ਇੰਨਾ ਐਪਰੀ ਐਪਰੀਸ਼ੀਏਟ ਸਾਨੂੰ ਕਿਸੇ ਨੇ ਨਹੀਂ ਕੀਤਾ, ਜਿੱਡਾ ਮਰਜ਼ੀ ਕੋਈ ਵੱਡਾ ਕੰਮ ਕਰ ਦਿਓ ਕਿਸੇ ਦਾ, ਤੇ ਪਰ ਇਹ ਪਹਿਲੀ ਵਾਰੀ ਹੋਇਆ, ਉਹ ਵੀ ਆ ਆਪਣੇ ਗਰੀਬ ਲੋਕ ਜਿਹੜੇ ਲੇਬਰ ਕਲਾਸ ਲੋਕਾਂ ਨੇ ਸਾਨੂੰ ਕੀਤਾ ਸਨਮਾਨ। ਮ- ਬਹੁਤ ਖੁਸ਼ੀ ਹੋਈ ਇਸ ਚੀਜ਼ ਦੀ।
ਤਾਂ ਬਿਲਕੁਲ ਜਿਵੇਂ ਥਾਣਾ ਇੱਕ ਦੇ ਐਸਐਚਓ ਰਕੇਸ਼ ਕੁਮਾਰ ਉਹਨਾਂ ਵੱਲੋਂ ਦੱਸਿਆ ਗਿਆ ਕਿਸ ਤਰ੍ਹਾਂ ਅਗਰ ਕੋਈ ਉਹਨਾਂ ਦੇ ਚੰਗੇ ਕੰਮਾਂ ਨੂੰ ਐਪਰੀਸ਼ੀਏਟ ਕਰਦਾ ਤਾਂ ਉਹਨਾਂ ਨੂੰ ਵੀ ਕੰਮ ਕਰਨ ਦੇ ਵਿੱਚ, ਖਾਸ ਕਰਕੇ ਉਹਨਾਂ ਦੀ ਜਿਹੜੀ ਟੀਮ ਹੈ ਨੀਚੇ ਕੰਮ ਕਰ ਰਹੀ ਹੈ, ਉਹਨਾਂ ਨੂੰ ਵੀ ਮੋਟੀਵੇਸ਼ਨ ਮਿਲਦੀ ਹੈ ਕਿ ਹਾਂ ਬਈ ਸਾਡੇ ਕੰਮ ਕੀਤੇ ਨੂੰ ਲੋਕ ਸਰਾਹੁੰਦੇ ਨੇ। ਕਿਉਂਕਿ ਕਈ ਵਾਰ ਅਗਰ ਕੋਈ ਗਲਤੀ ਹੁੰਦੀ ਹੈ ਜਾਂ ਫਿਰ ਕੇਸ ਟਰੇਸ ਕਰਨ ਨੂੰ ਟਾਈਮ ਲੱਗਦਾ ਤਾਂ ਲੋਕ ਭੰਡਣਾ ਤਾਂ ਬਹੁਤ ਜਲਦੀ ਸ਼ੁਰੂ ਕਰ ਦਿੰਦੇ ਨੇ, ਲੇਕਿਨ ਜਿਹੜਾ ਐਪਰੀਸ਼ੀਏਟ ਆ ਉਹ ਕੋਈ ਕੋਈ ਹੀ ਕਰਦਾ ਹੈਗਾ। ਤਾਂ ਇਸੇ ਨੂੰ ਲੈ ਕੇ ਉਹਨਾਂ ਨੇ ਪੂਰੀ ਮੋਡਸ ਆਪਰੈਂਡੀ ਦੱਸੀ ਕਿਸ ਤਰ੍ਹਾਂ ਜਿਹੜਾ ਹੈ ਪ੍ਰਵਾਸੀ ਜਿਹੜੇ ਨੇ ਉਹ ਲੜਕੀਆਂ ਨੂੰ ਬਹਿਲਾਉਂਦੇ ਨੇ ਜਾਂ ਕੋਈ ਵੀ ਅਗਰ ਵਿਅਕਤੀ ਹੈ ਨਾਬਾਲਿਗ ਵਿਅਕਤੀਆਂ ਨੂੰ ਜਿਹੜਾ ਹੈ ਉਹ ਅ, ਲੜਕੀਆਂ ਨੂੰ ਬਹਿਲਾ ਕੇ ਜਿਹੜਾ ਕਿ ਆਪਣੇ ਜਾਲ ਵਿੱਚ ਫਸਾ ਲੈਂਦਾ ਹੈ। ਤਾਂ ਪਰਿਵਾਰ ਵੱਲੋਂ ਵੀ ਜਿਹੜਾ ਕਿ ਕਾਫੀ ਮਿਹਨਤ ਜਿਹੜੀ ਹੈ ਲੜਕੀ ਨੂੰ ਲੱਭਣ ਲਈ ਇਸ ਕੇਸ ਵਿੱਚ ਕੀਤੀ ਗਈ ਹੈ।
ਸਾਡੀ ਕੁੜੀ ਯੂਪੀ ਚ ਲੈ ਗਿਆ ਸੀ, ਉਹਨੂੰ ਲੈ ਕੇ ਆਏ ਹੈ ਇਹਨਾਂ ਦਾ ਸੀ ਪੀ ਸਾਹਿਬ।
ਕਿੰਨੀ ਦੇਰ ਪਹਿਲਾਂ ਲੈ ਗਿਆ ਸੀਗਾ?
ਤਿੰਨ ਮਹੀਨੇ ਪਹਿਲਾਂ।
ਤਿੰਨ ਮਹੀਨੇ ਪਹਿਲਾਂ ਲੈ ਗਿਆ ਸੀਗਾ।
ਹਾਂਜੀ।
ਤੇ ਤੁਸੀਂ ਕੰਪਲੇਂਟ ਵਗੈਰਾ ਦਿੱਤੀ ਸੀਗੀ?
ਹਾਂਜੀ, ਦਿੱਤੀ ਸੀ।
ਤੇ ਮੈਡਮ, ਹੁਣ ਅ, ਕਿਆ ਤੁਹਾਡੀ ਲੜਕੀ ਤੁਹਾਨੂੰ ਵਾਪਸ ਮਿਲ ਗਈ?
ਹਾਂਜੀ, ਵਾਪਸ ਮਿਲ ਗਈ। ਸੀਪੀ ਸਾਹਿਬ ਮੈਡਮ ਦਾ ਬਹੁਤ ਬਹੁਤ ਧੰਨਵਾਦ, ਐਸਐਚਓ ਸਾਹਿਬ ਦਾ ਇੱਕ ਨੰਬਰ ਥਾਣੇ ਤੋਂ, ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਸਾਡੀ ਕੁੜੀ ਸਾਡੇ ਘਰੇ ਆ ਗਈ ਵਾਪਸ।
ਕਿਹੜੀ ਜਗ੍ਹਾ ਤੋਂ ਲੈ ਕੇ ਆਏ ਉੱਥੋਂ ਲੜਕੀ ਤੁਹਾਡੀ ਨੂੰ?
ਯੂਪੀ ਤੋਂ।
ਯੂਪੀ ਤੋਂ ਲੈ ਕੇ ਆਏ।
ਹਾਂਜੀ,
ਕਿੰਨੀ ਦੇਰ ਬਾਅਦ ਇੱਥੇ ਲੜਕੀ ਤੁਹਾਡੇ ਕੋਲ ਪਹੁੰਚੀ ਹੈ?
ਤਿੰਨ ਮਹੀਨਿਆਂ ਬਾਅਦ ਪਹੁੰਚੀ।
ਤਿੰਨ ਮਹੀਨੇ ਬਾਅਦ ਲੈ ਕੇ ਆਇਆ।
ਹਾਂਜੀ, ਲੈ ਕੇ ਆਏ।
ਸਰ, ਮਾਮਲਾ ਇਹ ਸੀਗਾ, ਸਾਡੀ ਬੇਟੀ ਸੀਗੀ ਔਰ ਅਸੀਂ ਕੰਪਲੇਂਟ ਦਿੱਤੀ ਹੋਈ ਸੀਗੀ ਮਾਨਯੋਗ ਸੀਪੀ ਸਾਹਿਬ ਜਲੰਧਰ ਨੂੰ। ਸੋ ਇੱਕ ਡੇਢ ਮਹੀਨੇ ਬਾਅਦ ਦੇਰ ਸਵੇਰ ਲੱਗੀ ਹੈ, ਪਰ ਉਹ ਸਾਡੀ ਬੇਟੀ ਉਹ ਲੈ ਕੇ ਆਏ ਨੇ ਯੂਪੀ ਤੋਂ ਔਰ ਉਸ ਕਰਕੇ ਅਸੀਂ ਅੱਜ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਪੂਰੀ ਇੰਦਰਾ ਕਲੋਨੀ ਸਾਂਸੀ ਭਾਈਚਾਰਾ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਸ਼ੁਕਰਗੁਜ਼ਾਰ ਹਾਂ ਸਾਡੇ ਜਲੰਧਰ ਸੀਪੀ ਸਾਹਿਬ ਧਨਪ੍ਰੀਤ ਕੌਰ ਆਈਪੀਐਸ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਉਸ ਤੋਂ ਬਾਅਦ ਏਡੀਸੀਪੀ ਸਾਹਿਬ ਜੈਨ ਮੈਡਮ, ਮੈਂ ਉਹਨਾਂ ਦੇ ਵੀ ਤਹਿ ਦਿਲੋਂ ਧੰਨਵਾਦ ਕਰਦਾ ਔਰ ਏਸੀਪੀ ਨਾਰਥ ਦਾ ਵੀ ਅਤਿਸ਼ ਭਾਟੀਆ ਜੀ ਦੇ ਵਾ- ਮੈਂ ਅਤਿਸ਼ ਭਾਟੀਆ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਔਰ ਐਸਐਚਓ ਸਾਹਿਬ ਜਿਹੜੇ ਇੱਕ ਨੰਬਰ ਤੋਂ ਰਕੇਸ਼ ਕੁਮਾਰ ਜੀ ਹੈ, ਉਹਨਾਂ ਦੀ ਮਿਹਨਤ ਮਿਹਨਤ ਦੇ ਸਦਕੇ ਨਾਲ ਔਰ ਸਾਡੇ ਗੁਰਜੀਤ ਏਐਸਆਈ ਦੇ ਨਾਲ, ਸਾਡੇ ਕ੍ਰਾਂਤੀਕਾਰ ਵੀਰ ਦੇ ਨਾਲ ਸਾਡੀ ਬੇਟੀ ਆਈ ਹੈ ਔਰ ਸਾਨੂੰ ਹੱਕ ਦਿੱਤਾ ਆ ਔਰ ਸਾਨੂੰ ਉਹ ਬੇਟੀ ਸਾਡੇ ਹਵਾਲੇ ਕਰਕੇ ਔਰ ਮੁੰਡੇ ਨੂੰ ਜੇਲ੍ਹ ਕਰਕੇ ਉਹਨੂੰ ਜੇਲ੍ਹ ਭੇਜਿਆ ਹੈ। ਇਸ ਕਰਕੇ ਮੈਂ ਖਾਸ ਕਰਕੇ ਸਾਡੇ ਗੁਰਜੀਤ ਸਰ ਜਿਹੜੇ ਏਐਸਆਈ ਸਾਹਿਬ, ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ, ਐਸਐਚਓ ਇੱਕ ਦਾ ਔਰ ਸਾਡੇ ਜਿਹੜੇ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਹੈ ਡੀਜੀਪੀ ਸਾਹਿਬ ਗੌਰਵ ਯਾਦਵ ਜੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਜੇ ਇਸ ਤਰ੍ਹਾਂ ਦੇ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਸਾਡੇ ਗੁਰਜੀਤ ਸਰ ਵਰਗੇ ਔਰ ਸਾਡੇ ਆਪਣੇ ਐਸਐਚਓ ਵਰਗੇ ਕ੍ਰਾਂਤੀਕਾਰ ਹੋਣ ਤਾਂ ਪੂਰੇ ਪੰਜਾਬ ਦੇ ਵਿੱਚ ਪ੍ਰਵਾਸੀ ਸਾਡੀਆਂ ਧੀਆਂ ਬੇਟੀਆਂ ਨੂੰ ਕੋਈ ਹੱਥ ਨਹੀਂ ਪਾਊਗਾ। ਸੋ ਇਸ ਕਰਕੇ ਮੈਂ ਬਹੁਤ ਬਹੁਤ ਇਹਨਾਂ ਤੋਂ ਦਿਲ ਦੀਆਂ ਗਹਿਰਾਈਆਂ ਦੇ ਨਾਲ ਇਹਨਾਂ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਨਾ ਚਾਹੁੰਦਾ, ਖਾਸ ਕਰਕੇ ਰਕੇਸ਼ ਕੁਮਾਰ ਐਸਐਚਓ ਇੱਕ ਜੀ ਦਾ ਔਰ ਗੁਰਜੀਤ ਜੀ ਦਾ, ਏਸੀਪੀ ਨਾਰਥ ਜੀ ਦਾ, ਡੀਸੀਪੀ ਵਨ ਜੀ ਦਾ ਔਰ ਆਈ ਆਈਪੀਐਸ ਸੀਪੀ ਮੈਡਮ ਜਲੰਧਰ ਕਮਿਸ਼ਨਰ, ਮੈਂ ਉਹਨਾਂ ਦਾ ਤਹਿ ਦਿਲੋਂ ਔਰ ਮੇਰੇ ਸਾਂਸੀ ਭਾਈਚਾਰੇ ਦਿਲੋਂ।
ਸਰ, ਕਿੰਨੇ ਕਿੰਨੇ ਟਾਈਮ ਤੋਂ ਸਰ ਤੁਹਾਡੀ ਲੜਕੀ ਨੂੰ ਅਗਵਾ ਕਰਕੇ ਲੈ ਗਿਆ ਸੀਗਾ ਇੱਥੋਂ?
ਸਰ, ਆਪਣੇ ਇੱਥੇ ਡਬਲਯੂ ਜੇ ਗ੍ਰੈਂਡ ਹੋਟਲ ਦੇ ਵਿੱਚ ਲੱਗਿਆ ਸੀਗਾ ਤੇ ਉਹ ਉੱਥੇ ਕੁੜੀ ਨੂੰ ਬੁਲਾ ਫਸਲਾ ਕੇ, ਕੁੜੀ ਸਾਡੀ ਨਾਬਾਲਗ ਸੀ, ਉਹਨੂੰ ਉਹ ਲੈ ਗਿਆ ਸਰ।
ਸਰ, ਤੁਹਾਡੀ ਜਿਹੜੀ ਲੜਕੀ ਸੀਗੀ ਉਹਦੇ ਝਾਂਸੇ ਦੇ ਵਿੱਚ ਕਿੱਦਾਂ ਆਈ?
ਸਰ, ਉਹਨੇ ਬਸ ਬੱਚੀ ਤਾਂ ਬੱਚੀ ਹੈ ਸਰ, ਉਹਨੂੰ ਕੀ ਪਤਾ ਵਿਆਹ ਦਾ ਝਾਂਸਾ ਦੇ ਕੇ ਕੀ ਪਤਾ ਕੀ ਖਿਲਾ ਪਿਲਾ ਕੇ, ਇਹ ਤਾਂ ਉਹ ਜਾਣਦਾ ਸਰ, ਉਹ ਲੈ ਕੇ ਗਿਆ।
ਤੁਹਾਡੀ ਲੜਕੀ ਕੋਈ ਜੋਬ ਜੂਬ ਕਰਦੀ ਸੀਗੀ ਉੱਥੇ ਜਾਂ ਕਿੱਦਾਂ?
ਨਹੀਂ ਸਰ, ਇਹ ਫੈਕਟਰੀ 'ਚ ਵਿਚਾਰੀ ਆਪਣੇ ਕਦੇ ਕਿਸੇ ਦੇ ਕੰਮ ਨਹੀਂ ਕੀਤਾ, ਪਰ ਘਰ ਦੀਆਂ ਮਜਬੂਰੀਆਂ ਇਸ ਤਰ੍ਹਾਂ ਦੀਆਂ ਸੀਗੀਆਂ ਤੇ ਉਹਨਾਂ ਨੇ ਸਿਕਿਉਰਿਟੀ ਗਾਰਡ ਦਾ ਕੰਮ ਕਰਨਾ ਤੇ ਇੱਕ ਦੋ ਮਹੀਨਾ ਲਾਉਣਾ ਸੀਗਾ, ਉਹ ਉੱਥੇ ਲੱਗੀ ਸੀਗੀ ਵੀ ਘਰ ਦਾ ਵਿਚਾਰਿਆਂ ਦਾ।
ਕਿੱਥੇ ਹੋਟਲ ਦੇ ਵਿੱਚ ਲੱਗੀ ਸੀਗੀ ਉਹ?
ਹਾਂਜੀ ਸਰ, ਇੱਥੇ ਵੇਰਕਾ ਮਿਲ ਪਲਾਟ ਦੇ ਬੈਕ ਸਾਈਡ ਹੈ, ਫੈਕਟਰੀ ਹੈ ਸਰ।